ਮੇਰਾ ਨਾਮ ਲਖਵਿੰਦਰ ਸਿੰਘ ਪਾਗਲ ਹੈ ਜੀ, ਸਿਟੀ ਤਰਨਤਾਰਨ ਦਾ ਕਾਂਗਰਸ ਦਾ ਪ੍ਰਧਾਨ ਹੈ ਜੀ।
ਸਰ, ਅੱਜ ਜਿਹੜਾ ਤੁਸੀਂ ਅੱਜ ਇਕੱਠ ਕੀਤਾ ਕਾਂਗਰਸ ਪਾਰਟੀ ਦਾ ਮਿਲ ਕੇ, ਔਰ ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਔਰ ਕੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਤੁਸੀਂ ਕਾਂਗਰਸੀ?
ਦੇਖੋ ਜੀ, ਇਹ ਸਾਡੇ ਰਾਜਾ ਵੜਿੰਗ ਸਾਹਿਬ ਤੇ ਹਾਈ ਕਮਾਂਡ ਵੱਲੋਂ, ਸਾਰਿਆਂ ਵੱਲੋਂ ਹਰ ਇੱਕ ਜਗ੍ਹਾ ਬਲਾਕ ਲੈਵਲ ਦੇ ਉੱਤੇ ਮੀਟਿੰਗਾਂ ਹੋ ਰਹੀਆਂ। ਉਸ ਅਧੀਨ ਹੀ ਮੈਂ ਅੱਜ ਤਰਨਤਾਰਨ ਸਿਟੀ ਦੀ ਮੀਟਿੰਗ ਕੀਤੀ ਹੈ।
ਭਾਜੀ, ਚੁੱਪ ਕਰੋ ਜੀ।
ਤਰਨਤਾਰਨ ਸਿਟੀ ਦੀ ਮੀਟਿੰਗ ਕੀਤੀ ਹੈ, ਤੁਸੀਂ ਦੇਖ ਹੀ ਲਿਆ, ਹਰ ਇੱਕ ਨੇ ਮੈਨੂੰ ਹੁੰਗਾਰਾ ਚੰਗਾ ਦਿੱਤਾ ਜੀ। ਹਰ ਇੱਕ ਬੰਦਾ ਮੇਰੇ ਨਾਲ ਜੁੜਿਆ ਹੈ, ਕੀ ਮੁਸਲਮਾਨ ਹੈ, ਕੀ ਹਿੰਦੂ ਹੈ, ਕਿ ਪਿੰਡਾਂ ਵਾਲੇ, ਸਭ ਦੇ ਸਭ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ।
ਸਰ, ਜਿਮਨੀ ਚੋਣ ਆ ਰਹੀ ਹੈ ਔਰ ਜਿਮਨੀ ਚੋਣ ਦੇ ਵਿੱਚ ਤੁਹਾਡਾ ਕਿਸ ਤਰ੍ਹਾਂ ਦਾ ਯੋਗਦਾਨ ਹੋਵੇਗਾ?
ਦੇਖੋ ਜੀ, ਮੈਂ ਪੂਰਾ ਸਿਪਾਹੀ ਹਾਂ ਜੀ, ਹਰ ਲੜਾਂਗਾ ਜੀ।
ਹਲਕੇ ਵੇਖਣ ਨੂੰ ਮਿਲਦਾ ਕੋਈ ਅਗਰ ਵੋਟਾਂ ਦੇ ਵਿੱਚ ਇਹ ਹੁੰਦਾ ਵਾ ਅਕਸਰ ਕਿ ਲੋਕ ਨਾਰਾਜ਼ ਬਹੁਤ ਹੁੰਦੇ ਨੇ।
ਦੇਖੋ ਜੀ, ਮੇਰੇ ਨਾਲ ਕੋਈ ਨਾਰਾਜ਼ ਨਹੀਂ ਹੈਗਾ। ਮੈਂ ਜੇ ਕੋਈ ਨਾਰਾਜ਼ ਸੀ, ਕਿਸੇ ਦੇ ਕੋਈ ਨਾਰਾਜ਼ਗੀ ਸਾਰੀਆਂ ਦੂਰ ਕਰਕੇ ਇੱਕ ਸਟੇਜ ਤੇ ਲਿਆ ਕੇ ਬਿਠਾਤਾ, ਅੱਜ ਤੁਹਾਨੂੰ ਦਿਖਾਤਾ। ਮੇਰੇ ਨਾਲ ਕੋਈ ਵੀ, ਮੇਰੀ ਪਾਰਟੀ ਨਾਲ ਹੋਣਾ ਇਸ ਵਕਤ ਕਿਸੇ ਦੀ ਨਾਰਾਜ਼ਗੀ ਨਹੀਂ ਰਹਿ ਗਈ। ਜਿਨ੍ਹਾਂ ਦੀ ਲੋਕਾਂ ਦੀ ਪੁਰਾਣੀ ਨਾਰਾਜ਼ਗੀ ਸੀ, ਉਹ ਵੀ ਮੈਂ 10-15 ਦਿਨਾਂ ਵਿੱਚ ਦੂਰ ਕਰਕੇ ਸਭ ਬਣਾਤੇ ਜੀ।
ਨਾਮ ਐਜ਼ ਅਹੁਦਾ।
ਮੈਂ ਐਡਵੋਕੇਟ ਜਗਮੀਤ ਗੰਡੀਵਿੰਡ, ਪੰਜਾਬ ਪ੍ਰਦੇਸ਼ ਕਾਂਗਰਸ ਦਾ ਬੁਲਾਰਾ ਹਾਂ ਜੀ ਤੇ ਬਲਾਕ ਕਾਂਗਰਸ ਕਮੇਟੀ ਗੰਡੀਵਿੰਡ ਦਾ ਪ੍ਰਧਾਨ ਵੀ ਹਾਂ।
ਸਰ, ਅੱਜ ਦੀ ਜਿਹੜੀ ਉਹ ਇੱਥੇ ਕਾਂਗਰਸ ਦੀ ਮੀਟਿੰਗ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਦੇਖੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਕੁਝ ਕਾਰਨਾਂ ਕਰਕੇ ਤਰਨਤਾਰਨ ਬਲਾਕ ਅਧਿਅਕਸ਼ ਦਾ ਕਾਂਗਰਸ ਪਾਰਟੀ ਨੇ ਪਹਿਲਾਂ ਅਸਤੀਫਾ ਲੈ ਲਿਆ ਸੀ ਅਤੇ ਨਵਾਂ ਸ਼ਹਿਰੀ ਕਾਂਗਰਸ ਪ੍ਰਧਾਨ ਪੁਰਾਣਾ ਟਕਸਾਲੀ ਕਾਂਗਰਸੀ ਆਗੂ ਸਰਦਾਰ ਲਖਵਿੰਦਰ ਸਿੰਘ ਲੱਕੀ ਪਾਗਲ ਜੀ ਨੂੰ ਬਣਾਇਆ ਹੈ, ਜਿਨ੍ਹਾਂ ਨੇ ਅੱਜ ਸਮੁੱਚੇ ਵਰਕਰ ਸਾਹਿਬਾਨਾਂ ਦੀ ਇੱਕ ਅੱਛੀ ਮੀਟਿੰਗ ਬੁਲਾਈ, ਸਮੁੱਚੇ ਕਾਂਗਰਸ ਪਾਰਟੀ ਦੀ ਏਕਤਾ ਦਾ ਸਬੂਤ ਦਿੱਤਾ। ਅਸੀਂ ਵੀ ਗੰਡੀਵਿੰਡ ਬਲਾਕ ਤੋਂ ਪਹੁੰਚੇ ਸੀ ਕਿਉਂਕਿ ਬਲਾਕ ਵਾਈਜ਼ ਪਾਰਟੀ ਦੀਆਂ ਮੀਟਿੰਗਸ ਚੱਲ ਰਹੀਆਂ ਨੇ। ਇਸ ਤੋਂ ਪਹਿਲਾਂ ਅਸੀਂ ਬਲਾਕ ਗੰਡੀਵਿੰਡ ਦੀ ਮੀਟਿੰਗ ਮੈਂ ਖੁਦ ਆਪਣੀ ਪ੍ਰਧਾਨਗੀ ਹੇਠ ਕਰਾਈ ਸੀ। ਜਿਸ ਤਰ੍ਹਾਂ ਪਤਾ ਹੈ ਤੁਹਾਨੂੰ ਕਿ ਜਿਮਨੀ ਚੋਣ ਸਿਰ ਤੇ ਆ ਗਈ ਹੈ ਤੇ ਪਾਰਟੀ ਨੇ ਕਿਹਾ ਹੈ ਕਿ ਇਹਨਾਂ ਦੇ ਕਾਲੇ ਕਾਰਨਾਮੇ ਮੌਜੂਦਾ ਸਰਕਾਰ ਦੇ, ਵੱਧ ਰਿਹਾ ਨਸ਼ਾ, ਵੱਧ ਰਿਹਾ ਗੈਂਗਸਟਰਵਾਦ, ਵੱਧ ਰਿਹਾ ਪੰਜਾਬ ਦੇ ਸਿਰ ਕਰਜ਼ਾ ਅਤੇ ਪੰਜਾਬ ਦੀ ਮੰਦਹਾਲੀ ਦੀ ਜਿਹੜੀ ਲੋਕਾਂ ਦੇ ਵਿੱਚ ਚਰਚਾ ਕਰਾਉਣੀ ਹੈ, ਲੋਕਾਂ ਨੂੰ ਜਾਗਰੂਕਤਾ ਕਰਨੀ ਹੈ, ਉਹਦੀ ਅੱਜ ਨੀਂਹ ਰੱਖੀ ਗਈ ਹੈ। ਤਰਨਤਾਰਨ ਸ਼ਹਿਰੀ ਤੋਂ ਇਹ ਮੀਟਿੰਗ ਹੋਈ ਹੈ ਜਿਹੜੀ ਹੁਣ ਪਿੰਡਾਂ ਦੇ ਵਿੱਚ ਜਾਏਗੀ ਤੇ ਇਸ ਝਾੜੂ ਸਰਕਾਰ ਦੇ ਜਿਹੜਾ ਇਹਨਾਂ ਦਾ ਠੱਗਾਂ ਦਾ ਟੋਲਾ ਹੈ, ਜਿਨ੍ਹਾਂ ਜਿਮਨੀ ਚੋਣ ਦੇ ਵਿੱਚ ਹੁਣ ਆਉਣਾ ਹੈ, ਲੋਕਾਂ ਨਾਲ ਠੱਗੀ ਮਾਰਨ, ਝੂਠੇ ਵਾਅਦੇ ਕਰਨ, ਪਹਿਲਾਂ ਹੀ ਲੋਕਾਂ ਨੂੰ ਉਹਦੇ ਬਾਰੇ ਸੁਚੇਤ ਕਰਨ ਲਈ ਅੱਜ ਮੀਟਿੰਗ ਰੱਖੀ ਗਈ।
ਸਰ, ਕਿਸ ਤਰ੍ਹਾਂ ਵੇਖਦੇ ਜਿਮਨੀ ਚੋਣਾਂ ਦੇ ਵਿੱਚ, ਜਿਹੜਾ ਕਿ ਜਿਮਨੀ ਚੋਣ ਕਹਿੰਦੇ ਸਰਕਾਰ ਕਦੀ ਵੀ ਨਹੀਂ ਹਾਰਦੀ, ਕਿਉਂਕਿ ਉਹ ਸਰਕਾਰ ਦਾ ਜਦੋਂ ਹੁੰਦਾ ਜਿਮਨੀ ਦਾ ਸਾਰਾ ਆਵਾਜ਼ ਉਹਨਾਂ ਦਾ ਪੈਂਦਾ।
ਜੀ ਦੇਖੋ, ਬੇਸ਼ੱਕ ਸਰਕਾਰ ਧੱਕੇਸ਼ਾਹੀ ਕਰਦੀ ਹੈ, ਬਟ ਬਰਨਾਲੇ ਵਿਖੇ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਜਿੱਤੀ ਹੈ, ਜਿਹੜੀ ਇਕੱਠੀ ਚਾਰ ਜਿਮਨੀ ਚੋਣਾਂ ਹੋਈਆਂ ਸਨ। ਤੇ ਹੁਣ ਸਾਨੂੰ ਬੜੀ ਉਮੀਦ ਹੈ ਕਿ ਚੜ੍ਹਦੀ ਕਲਾ ਹੋਏਗੀ, ਕਿਉਂਕਿ ਅਗਰ ਇਤਿਹਾਸ ਚ ਦੇਖੀਏ, ਜਦੋਂ ਆਜ਼ਾਦੀ ਦੀ ਲੜਾਈ ਸ਼ੁਰੂ ਹੋਈ ਸੀ ਤੇ ਮਾਝੇ ਦੇ ਲੋਕਾਂ ਨੇ ਸ਼ੁਰੂਆਤ ਕੀਤੀ ਸੀ, ਸਰਦਾਰ ਸੋਹਣ ਸਿੰਘ ਭਕਨਾ ਹੋਣਾਂ ਨੇ। ਜਦੋਂ ਮੁਗਲਾਂ ਦੇ ਖਿਲਾਫ ਲੜਾਈ ਸੀ ਜਾਂ ਹੋਰ ਧਾੜਵੀ ਜਿਹੜੇ ਪੰਜਾਬ ਨੂੰ ਲੁੱਟਣ ਆਉਂਦੇ ਸਨ, ਤੇ ਉਦੋਂ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਹੋਣਾਂ ਨੇ ਅਤੇ ਹੋਰ ਮਾਝੇ ਦੇ ਮਝੈਲਾਂ ਨੇ ਸ਼ੁਰੂਆਤ ਕੀਤੀ ਸੀ। ਤੇ ਆਮ ਆਦਮੀ ਪਾਰਟੀ ਦੇ ਪਤਨ ਦੀ ਸ਼ੁਰੂਆਤ ਵੀ ਹੁਣ ਮਾਝੇ ਦੇ ਲੋਕ ਕਰਨਗੇ, ਤਰਨਤਾਰਨ ਤੋਂ ਕਾਂਗਰਸ ਪਾਰਟੀ ਦੀ ਸੀਟ ਨੂੰ ਉਹਨਾਂ ਦੀ ਜਿੱਤ ਦੀ ਝੋਲੀ ਪਾ ਕੇ ਤੇ ਆਮ ਆਦਮੀ ਪਾਰਟੀ ਨੂੰ ਇੱਥੋਂ ਪੱਕਾ ਰਵਾਨਾ ਕਰਨਗੇ।
ਜਿੱਦਾਂ ਲੱਗਦਾ ਕਿ ਆਮ ਆਦਮੀ ਪਾਰਟੀ
ਦੇਖੋ ਜੀ, ਇਹ ਤਾਂ ਗੱਲ ਜੱਗ ਜ਼ਾਹਿਰ ਹੈ। ਲੁਧਿਆਣੇ ਵਿਖੇ ਕੀ ਹੋਇਆ? ਲੁਧਿਆਣੇ ਵਿਖੇ ਜਿਹੜੇ ਕਾਰੋਬਾਰੀ ਇਹਨਾਂ ਦੇ ਉਲਟ ਸਨ, ਉਹਨਾਂ ਨੂੰ ਨੋਟਿਸ ਕੱਢੇ ਗਏ, ਉਹਨਾਂ ਨੂੰ ਪੂਰਾ ਡੰਡੇ ਦੇ ਨਾਲ ਆਪਣੇ ਵੱਲ ਕੀਤਾ ਗਿਆ। ਜਿਹੜੇ ਨਹੀਂ ਹੋਏ, ਖਰੀਦੋ ਫਰੋਖਤ ਕੀਤੀ ਗਈ, ਪੁਲਿਸ ਦੀ ਧੱਕੇਸ਼ਾਹੀ ਕੀਤੀ ਗਈ। ਉੱਥੋਂ ਦੀ ਗੱਲ ਛੱਡੋ, ਮੈਂ ਕਹਿੰਦਾ ਹੁਣੇ ਜਿੱਥੇ ਵਿਧਾਇਕ ਸੋਹਲ ਜੀ ਸਾਡੇ ਦਰਮਿਆਨ ਨਹੀਂ ਰਹੇ, ਉਹਨਾਂ ਦੀ ਪਤਨੀ ਕੌਂਸਲਰ ਦਾ ਚੁਣਾਵ ਲੜ ਰਹੇ ਸਨ, ਕਿਸ ਤਰ੍ਹਾਂ ਧੱਕੇਸ਼ਾਹੀ ਹੋਈ। ਇੱਥੋਂ ਤੱਕ ਕਿ ਜਿਹੜਾ ਸਾਡੀ ਡੈਮੋਕ੍ਰੇਸੀ ਦਾ ਚੌਥਾ ਅਦਾਰਾ ਹੈ, fourth pillar of our democracy, ਵੋਟਾਂ ਵਾਲੇ ਦਿਨ ਜਾਅਲੀ ਵੋਟਾਂ ਪਾਉਣ ਲਈ ਸਾਡੇ ਪੱਤਰਕਾਰ ਵੀਰਾਂ ਤੇ ਵੀ ਤਸ਼ੱਦਦ ਕੀਤਾ ਗਿਆ। ਐਸੀ ਧੱਕੇਸ਼ਾਹੀ ਦੀ ਮਿਸਾਲ ਤਾਂ ਝਾੜੂ 2022 ਤੋਂ ਹੀ ਦੇ ਰਿਹਾ ਹੈ ਤੇ ਹੁਣ ਵੀ ਇਹਨਾਂ ਕਰਨੀ ਹੈ। ਬਟ ਮਝੈਲ ਤਕੜੇ ਨੇ, ਤਰਨਤਾਰਨ ਦੇ ਲੋਕ ਇਹਨਾਂ ਦੇ ਗੱਲਾਂ 'ਚ ਨਹੀਂ ਆਉਣਗੇ, ਇਹਨਾਂ ਦੇ ਵਿਰੋਧ ਦਾ ਡਟ ਕੇ ਵਿਰੋਧ ਕਰਨਗੇ। ਤੇ ਜਿਹੜੀ ਇਹਨਾਂ ਦੀ ਉਹ ਗੱਲ ਕਰਦੇ ਨੇ ਲਾਲਚ ਦੇਣ ਦੀ, ਮੇਰੇ ਹਿਸਾਬ ਦੇ ਨਾਲ ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਸਨ, ਪੈਸੇ ਵੀ ਲੈ ਲਓ, ਕੋਈ ਕੁਛ ਦਿੰਦਾ ਹੈ ਲੈ ਲਓ, ਵੋਟ ਨਾ ਪਾਇਓ, ਉਹ ਹੁਣ ਤਰਨਤਾਰਨ 'ਚ ਇੰਪਲੀਮੈਂਟ ਹੋਣਗੀ। ਇਹਨਾਂ ਦਾ ਲੁੱਟਿਆ ਹੋਇਆ ਪੈਸਾ ਲੋਕ ਵਾਪਸ ਵੀ ਲੈਣਗੇ ਤੇ ਵੋਟ ਵੀ ਕਾਂਗਰਸ ਦੇ ਪੰਜੇ ਤੇ ਪਾਉਣਗੇ।
ਇਹ ਮੀਟਿੰਗ ਸੀ, ਕਹਿੰਦੇ ਕਿ ਰੈਲੀ ਦਾ ਰੂਪ ਧਾਰ ਗਈ ਆ, ਇਹ ਕਿਸ ਪਰਪਸ ਕੀਤੀ ਗਈ?
ਪਹਿਲਾਂ ਤਾਂ ਮੈਂ ਸਾਰੇ ਹੀ ਆਪਣੇ ਬਲਾਕ ਤਰਨਤਾਰਨ ਦੇ ਤੇ ਤਰਨਤਾਰਨ ਸ਼ਹਿਰੀ ਦੇ ਕਾਂਗਰਸੀ ਵਰਕਰਾਂ ਦੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਇੱਕ ਛੋਟੇ ਜਿਹੇ ਸੱਦੇ ਤੇ ਇੱਕ ਮੀਟਿੰਗ ਸੀਗੀ, ਜਿਹੜੀ ਬਲਾਕ ਲੈਵਲ ਦੀ ਮੀਟਿੰਗ ਸੀ, ਉਹ ਮੀਟਿੰਗ ਨੇ ਅੱਜ ਇਹ ਰੈਲੀ ਦਾ ਰੂਪ ਧਾਰਿਆ। ਮੈਂ ਉਹਨਾਂ ਦਾ ਸਦਾ ਹੀ ਰਿਣੀ ਰਵਾਂਗਾ ਤੇ ਧੰਨਵਾਦੀ ਹਾਂ। ਇਹ ਸਾਡੇ ਤਰਨਤਾਰਨ ਦੇ ਬਲਾਕ ਦੀ ਮੀਟਿੰਗ ਸੀ, ਜਿਹਦੇ ਸਾਡੇ ਹਲਕਾ ਕੋਆਰਡੀਨੇਟਰ ਸਰਦਾਰ ਯੁੱਧਵੀਰ ਸਰਲੀ ਜੀ ਨੇ ਅਗਵਾਈ ਕਰਨੀ ਸੀ। ਪੰਜਾਬ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਸੀਐਲਪੀ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀਆਂ ਬਲਾਕ ਲੈਵਲ ਤੇ ਕਾਂਗਰਸੀ ਵਰਕਰਾਂ ਨੂੰ ਲਾਮਬੱਧ ਕਰਨ ਲਈ ਅਤੇ ਕਾਂਗਰਸੀ ਵਰਕਰਾਂ ਨਾਲ ਸਲਾਹ ਮਸ਼ਵਰਾ ਕਰਨ ਲਈ ਇਹ ਮੀਟਿੰਗਾਂ ਪੂਰੇ ਪੰਜਾਬ 'ਚ ਕੀਤੀਆਂ ਜਾ ਰਹੀਆਂ ਨੇ। ਸੋ ਮੀਟਿੰਗ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ। ਜਿਹੜੀ ਇਹ ਵਿਧਾਨ ਸਭਾ ਦੀ ਚੋਣ ਆ ਰਹੀ ਹੈ, ਉਹਦੇ ਵਿੱਚ ਡਟ ਕੇ ਕਾਂਗਰਸ ਪਾਰਟੀ ਦਾ ਉਮੀਦਵਾਰ, ਜਿਸ ਕਿਸੇ ਦੀ ਪਾਰਟੀ ਭਰੋਸਾ ਕਰੇਗੀ, ਜਿਹਨੂੰ ਟਿਕਟ ਦੇਵੇਗੀ, ਉਹਦੀ ਡਟ ਕੇ ਮਦਦ ਕਰਨਗੇ ਅਤੇ ਉਹਨੂੰ ਜਿਤਾਉਣਗੇ। ਤੇ ਲੋਕਾਂ ਨੇ ਮਨ ਬਣਾ ਲਿਆ ਹੋਇਆ।
ਸਰ, ਵੇਖਣ ਮੈਂ ਜਿਮਨੀ ਚੋਣ ਦੇ ਵਿੱਚ ਸਾਰੇ ਪੱਬਾਂ ਭਾਰ ਹੋਏ ਨੇ, ਕਿਸ ਤਰ੍ਹਾਂ ਵੇਖਦੇ ਇਸ ਦਾ ਜਿਮਨੀ ਚੋਣ ਦੇ ਵਿੱਚ ਕੌਣ ਪਾਰਟੀ ਕਿਸ ਤਰ੍ਹਾਂ ਤਗੜਾ ਮੁਕਾਬਲਾ ਦੇ ਸਕਦੀ ਹੈ?
ਦੇਖੋ ਜੀ, ਕਿਸੇ ਵੀ ਇਨਸਾਨ ਦੇ ਦੁਨੀਆ ਤੋਂ ਚਲੇ ਜਾਣ ਨਾਲ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੱਥੋਂ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਜੋ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸੀ। ਪਰ ਉਸ ਦੇ ਨਾਲ ਨਾਲ ਇਹ ਹੈਰਾਨੀ ਹੈ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਵੇਂ ਕਿ ਪਹਿਲਾਂ ਤੋਂ ਹੀ ਤਿਆਰੀ ਕਰਕੇ ਰੱਖੀ ਹੋਈ ਸੀ ਕਿ ਸਾਡੀ ਜਿਮਨੀ ਚੋਣ ਸ਼ਾਇਦ ਆ ਰਹੀ। ਤੁਸੀਂ ਵੇਖ ਸਕਦੇ ਹੋ ਕਿ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਤੇ ਹਲਕੇ ਦੇ ਵਿੱਚ ਇਹਨਾਂ ਨੇ ਡਾਕਟਰ ਸਾਹਿਬ ਦਾ ਭੋਗ ਨਹੀਂ ਸੀ ਪਿਆ ਤੇ ਜਿਵੇਂ ਜਿਵੇਂ ਇਸ਼ਤਿਹਾਰ ਲਾ ਲਾ ਕੇ, ਹੋਰਡਿੰਗ ਲਾ ਲਾ ਕੇ ਸਰਕਾਰੀ ਬਿਲਡਿੰਗਾਂ ਤੇ, ਇਮਾਰਤਾਂ ਤੇ, ਸਰਕਾਰੀ ਖੰਭਿਆਂ ਤੇ ਭਰਤੇ, ਉਹ ਲੋਕਾਂ ਦੇ ਵਿੱਚ ਉਸ ਪ੍ਰਤੀ ਬੜਾ ਰੋਸ ਆ ਕਿ ਕਮ ਸੇ ਕਮ ਉਸ ਇਨਸਾਨ ਨੂੰ ਗਿਆ ਜੇ ਦੁਨੀਆ ਤੋਂ 10 ਦਿਨ ਨਹੀਂ ਸੀ ਹੋਏ ਤੇ ਇਹਨਾਂ ਨੇ ਆਪਣੀ ਰਾਜਨੀਤੀ ਸ਼ੁਰੂ ਕਰ ਦਿੱਤੀ ਤੇ ਸਾਡੀ ਮਜਬੂਰੀ ਬਣਾ ਦਿੱਤੀ। ਚਲੋ ਇਹ ਮੀਟਿੰਗ ਤੇ ਅਸੀਂ ਕਰਨੀ ਸੀ, ਪਰ ਵਰਕਰਾਂ ਦੇ ਵਿੱਚ ਸਾਨੂੰ ਵਰਕਰਾਂ ਦੇ ਫੋਨ ਆਉਂਦੇ ਸੀ ਕਿ ਝਾੜੂ ਵਾਲੇ ਸ਼ਹਿਰ ਦੇ ਵਿੱਚ ਇਸ਼ਤਿਹਾਰਬਾਜ਼ੀ ਕਰਨੀ ਸ਼ੁਰੂ ਕਰਤੀ, ਆਪਾਂ ਨੂੰ ਇੱਕ ਮੀਟਿੰਗ ਕਰਨੀ ਚਾਹੀਦੀ ਹੈ। ਸੋ ਵਰਕਰਾਂ ਦੀ ਸਹਿਮਤੀ ਨਾਲ ਪ੍ਰਧਾਨ ਜੀ ਦੇ ਹੁਕਮ ਤਹਿਤ ਅਸੀਂ ਇੱਕ ਬਲਾਕ ਲੈਵਲ ਤੇ ਮੀਟਿੰਗ ਕੀਤੀ ਸੀ। ਜਿਹੜਾ ਰੈਸਟ ਹਾਊਸ ਦੇ ਵਿੱਚ ਜੀ, ਦੇਖੋ ਜੀ, ਉਹ ਤੇ ਸਰਕਾਰ ਦੀ ਨਲਾਇਕੀ ਕਹਿ ਲਓ ਜਾਂ ਪ੍ਰਸ਼ਾਸਨ ਸੁੱਤਾ ਹੈ ਕਿ ਕੋਈ ਵੀ ਜਿਹੜਾ ਆਮ ਨਾਗਰਿਕ ਆ, ਉਹ ਸਰਕਾਰੀ ਬਿਲਡਿੰਗ, ਸਰਕਾਰੀ ਦਫ਼ਤਰ, ਸਰਕਾਰੀ ਇਮਾਰਤ ਦੇ ਵਿੱਚ ਨਾ ਆਪਣੀ ਰਿਹਾਇਸ਼ ਕਰ ਸਕਦਾ, ਨਾ ਉੱਥੇ ਕੋਈ ਮੀਟਿੰਗਾਂ ਸੱਦ ਸਕਦਾ, ਨਾ ਹੀ ਉੱਥੇ ਬੈਠ ਸਕਦਾ। ਸੋ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ। ਅਸੀਂ ਡੀਸੀ ਸਾਹਿਬ ਤੋਂ ਮੰਗ ਕਰਾਂਗੇ ਕਿ ਇਹ ਬਿਲਕੁਲ ਗਲਤ ਆ। ਸਰਕਾਰੀ ਇਮਾਰਤਾਂ ਦਾ ਜਿਹੜਾ ਇੱਥੋਂ ਦਾ ਤਰਨਤਾਰਨ ਸਾਹਿਬ ਦਾ ਰੈਸਟ ਹਾਊਸ ਆ, ਉਹਦਾ ਦੁਰਉਪਯੋਗ ਹੋ ਰਿਹਾ ਵਾ, ਉੱਥੇ ਸਿਆਸੀ ਮੀਟਿੰਗਾਂ, ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ।
ਕਾਂਗਰਸ ਦੇ ਸਾਬਕਾ ਵਿਧਾਇਕ।
ਉਹ ਤੇ ਬਿਲਕੁਲ ਗਲਤ ਆ ਜੀ। ਸਿਰਫ ਤੇ ਸਿਰਫ ਸਰਕਾਰ ਨੇ ਇੱਕ ਸਮਝ ਲਓ ਕਿ ਇੱਕ ਬਦਲਾਖੋਰੀ ਦੀ ਨੀਤੀ ਤਹਿਤ 3.5 ਸਾਲ ਇਹ ਸਰਕਾਰ ਸੁੱਤੀ ਰਹੀ ਅਤੇ ਇੱਕ ਬਦਲਾਖੋਰੀ ਦੀ ਨੀਤੀ ਦੇ ਤਹਿਤ ਉਸ ਪਰਿਵਾਰ ਦੇ ਡਾਕਟਰ ਧਰਮਵੀਰ ਅਗਨੀਹੋਤਰੀ ਬਹੁਤ ਹੀ ਨੇਕ ਤੇ ਸ਼ਰੀਫ ਇਨਸਾਨ ਸੀ। ਅੱਜ ਵੀ ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਪਿਆਰ ਆ, ਸੱਚਾਈ ਆ। ਸੋ ਸਿਰਫ ਤੇ ਸਿਰਫ ਇੱਕ ਰਾਜਨੀਤੀ ਕੀਤੀ ਗਈ ਆ ਉਸ ਪਰਿਵਾਰ ਦੇ ਉੱਤੇ ਇੱਕ ਧੱਬਾ ਲਾਉਣ ਲਈ, ਜਿਹਦੀ ਕਿ ਮੈਂ ਨਿਖੇਧੀ ਕਰਦਾ ਕਿ ਉਹ ਗਲਤ ਕੀਤਾ।